ਆਪਾਂ ਉੱਤੇ ਲੱਗੀ ਸੀਗੀ ਵੀ ਸਾਡੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ, ਇਹ ਫੈਸਲਾ ਇਹ ਹੋਇਆ ਹੈ ਵੀ ਭਾਈ ਛੇ ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ। ਬਹੁਤਿਆਂ ਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਨੂੰ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ।
ਹਾਂਜੀ ਦੋਸਤੋ, ਬਹੁਤ ਹੀ ਬਹੁਤ ਵਧਾਈਆਂ ਪੰਜਾਬ ਦੀਆਂ ਸਾਰੇ ਜਥੇਬੰਦੀਆਂ ਨੇ ਜਿਨ੍ਹਾਂ ਨੇ bhana sidhu ਦਾ ਸਾਥ ਦਿੱਤਾ, ਲੱਖੇ ਸਿਧਾਣੇ ਵਰਗਿਆਂ ਨੇ bhana sidhu ਦਾ ਸਾਥ ਦਿੱਤਾ ਤੇ ਸਾਰੇ ਹੀ ਪੰਜਾਬ ਨਿਵਾਸੀਆਂ ਨੇ ਵੱਧ ਚੜ੍ਹ ਕੇ ਸੰਗਰੂਰ ਧਰਨੇ ਦੇ ਵਿੱਚ ਹਿੱਸਾ ਪਾਇਆ। ਪੰਜਾਬ ਦੇ ਲੋਕਾਂ ਨੇ ਸਾਰੇ ਰੋਡ ਜਾਮ ਕਰਤੇ ਅਤੇ ਭਗਵੰਤ ਮਾਨ ਦੇ ਘਰ ਦੇ ਮੂਹਰੇ ਵੀ ਧਰਨਾ ਲਾਇਆ ਸੀ ਅਤੇ ਸਰਕਾਰ ਨੇ ਘੁੱਟਨੇ ਟੇਕਤੇ ਆ। ਤੇ ਵਧਾਈਆਂ ਦਿੰਨਾ ਮੈਂ ਸਾਰੇ ਪੰਜਾਬ ਵਾਸੀਆਂ ਨੂੰ। bhana sidhu ਨੂੰ ਛੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਰਿਹਾ ਕਰੂਗੀ ਅਤੇ ਪੰਜਾਬ ਪੁਲਿਸ bhana sidhu ਨੂੰ ਛੇ ਦਿਨਾਂ ਦੇ ਵਿੱਚ ਵਿੱਚ ਛੱਡੂਗੀ। ਤੇ ਦੋਸਤੋ, ਬਹੁਤ ਬਹੁਤ ਵਧਾਈਆਂ ਹੋਣ ਮੇਰੇ ਸਾਰੇ ਵੀਰਾਂ ਭੈਣਾਂ ਨੂੰ। bhana sidhu ਦੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੀਡੀਓ ਲੱਖੇ ਸਿਧਾਣੇ ਨੇ ਧਰਨੇ ਦੇ ਵਿੱਚ ਆਪਣੇ ਜ਼ਬਾਨੀ ਦੱਸਿਆ ਕਿ bhana sidhu ਨੂੰ ਰਿਹਾ ਕੀਤਾ ਜਾਵੇਗਾ ਛੇ ਦਿਨਾਂ ਦੇ ਵਿੱਚ ਵਿੱਚ। ਅਤੇ ਪੀਪੀ ਸੁਖਵਿੰਦਰ ਨੇ ਵੀ ਇੱਕ ਵੀਡੀਓ ਪਾਈ ਹੈ ਅਤੇ ਉਸ ਵੀਡੀਓ ਦੇ ਵਿੱਚ ਪੰਜਾਬ ਪੁਲਿਸ ਵਾਲੇ ਸੁਖਵਿੰਦਰ ਨੇ ਵੀ ਦੱਸਿਆ ਕਿ bhana sidhu ਨੂੰ ਰਿਹਾ ਕੀਤਾ ਜਾਊਗਾ। ਆਓ ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੀ ਹੁਣ ਦੀ ਤਾਜ਼ਾ ਅਪਡੇਟ ਆ, ਜਿਹੜੀ ਸੁਣਨ ਚ ਆ ਰਹੀ ਹੈ ਕਿ ਭਾਨੇ ਨੂੰ ਜਿਹੜਾ ਰਿਹਾ ਕਰ ਦਿੱਤਾ ਗਿਆ ਹੈ।